ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਹੋ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਹੈ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਆਕਾਸ਼ ਉਮੀਦ ਕਰਦਾ ਕਿ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਵੀਡੀਓ ਆਪਣੀ ਵੇਖ ਕੇ ਚੰਗੇ ਕਬੂਤਰਾਂ ਦਾ ਮੇਰਾ ਭਰਾ ਸ਼ੌਂਕ ਕਰਕੇ ਆਨੰਦ ਮਾਣਦੇ ਹੋਣਗੇ। ਵੀ ਬਾਬਿਓ, ਅੱਜ ਤੁਹਾਡੇ ਅੱਗੇ ਮੇਰਾ ਭਰਾ ਜੋੜਾ ਉਹ ਪੇਸ਼ ਕਰਤਾ ਮੇਰਾ ਵੀਰ, ਜਿਨ੍ਹਾਂ ਦੇ ਬੱਚੇ ਮੇਰਾ ਭਰਾ 7 ਤੋਂ 8 ਘੰਟਿਆਂ ਤੋਂ ਪਹਿਲਾਂ ਥੱਲੇ ਝਾਕਦੇ ਤੱਕ ਨਹੀਂ। ਚੈੱਕ ਕਰੋ ਮੇਰਾ ਵੀਰ ਜੋੜੇ ਆਪਣੇ ਦੀ ਬਾਬਿਓ, ਵੱਡੇ ਜੋੜੇ ਦੀ ਕੁਆਲਿਟੀ pure Hazar ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਛੱਡ ਦਿਓ ਮੇਰਾ ਭਰਾ ਜੋੜੀ ਆਪਣੀ ਇਸ ਦੇ ਬੱਚੇ ਭਰਾ ਜਾਣਗੇ ਨਹੀਂ, ਇਸ ਗੱਲ ਦੀ ਆਪਣੀ ਗਾਰੰਟੀ ਆ, ਠੀਕ ਆ। ਬਾਈ ਨੇ ਆਪਾਂ ਨੂੰ ਸਪੈਸ਼ਲੀ ਗਾਰੰਟੀ ਦਿੱਤੀ ਮੇਰਾ ਭਰਾ ਇਸ ਜੋੜੇ ਦੀ। ਕਰੋ ਚੈੱਕ ਕੁਆਲਿਟੀ, ਠੀਕ ਹੈ। ਔਰ ਮੇਰਾ ਭਰਾ ਵਧੀਆ ਜਿਹਾ ਕਮੈਂਟ ਮੇਰਾ ਭਰਾ ਤੁਸੀਂ ਅੱਜ ਲਾਜ਼ਮੀ ਕਰਕੇ ਜਾਣਾ। ਦੇਖੋ ਜੀ ਮਾਦੀ ਆਪਣੀ ਦੀ ਸਟੈਂਡਿੰਗ ਪੋਜੀਸ਼ਨ, ਠੀਕ ਹੈ ਜੀ। ਗੁਲਾਬੀ ਸਿਰ ਤੇ ਪੂੰਝੇ 'ਚ ਹਲਕਾ ਜਿਹਾ ਖੱਟਾ ਰੰਗ ਲੱਗਾ, ਇਹ ਆਪਣੀ ਕਬੂਤਰੀ ਹੈ ਮੇਰਾ ਵੀਰ, ਠੀਕ ਹੈ। ਚੈੱਕ ਕਰ ਸਕਦੇ ਹੋ ਤੁਸੀਂ ਸ਼ਕਲ ਅਕਲ ਮੋਢੇ, ਠੀਕ ਹੈ ਜੀ। ਪਲੱਸ ਬਾਈ ਜੀ ਕਬੂਤਰੀ ਆਪਣੀ ਦੇ ਪੈਰ ਤੇ ਮੇਰਾ ਭਰਾ ਬਾਕੀ ਜਿਹੜੀ ਖਲੋਣੀ ਆ ਨਾ ਮਾਦੀ ਦੀ ਬਾਬੇ, ਉਹ ਭੌਖੀ ਲਾਉਂਦੀ ਆ ਉਹ ਵੇਖ ਕੇ। ਚੈੱਕ ਕਰੋ ਮੇਰਾ ਭਰਾ। ਔਰ ਮੇਰਾ ਵੀਰ ਵਧੀਆ ਜਿਹਾ ਕਮੈਂਟ ਕਰਨਾ ਜੇ ਤੁਸੀਂ ਨਹੀਂ ਭੁੱਲਣਾ ਕਿ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਟੌਪ ਵੱਡਾ ਜੋੜਾ। ਇਹ ਆ ਜਾਓ ਵੀ ਬਾਬਿਓ, ਹੁਣ ਆਪਾਂ ਤੁਹਾਨੂੰ ਕਰਾਉਣੇ ਆ ਜੀ ਆਪਣੀ ਅੱਜ ਵਾਲੀ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ ਤੇ ਮੇਰਾ ਭਰਾ ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਤੁਹਾਨੂੰ ਸ਼ੌਂਕ ਕਰਾਉਣਾ। ਤੇ ਵੀਰੇ ਰਹੀ ਗੱਲ ਜੋੜੇ ਦੇ ਡਰ ਦੀ, ਮੇਰਾ ਭਰਾ ਬਾਬਿਓ ਬਚੇ ਜੋੜੀ ਦੇ ਮੇਰਾ ਵੀਰ ਬਹਿ ਜਾ ਬਹਿ ਜਾ ਕਰਾਉਂਦੇ, ਜਿੰਨੇ ਮਰਜ਼ੀ ਡਾਲ ਲਿਓ ਯਾਰ। ਬਾਕੀ ਆ ਜਿਹੜਾ ਸੱਜਣ ਆਪਣਾ ਸ਼ਿਕਾਰੀ ਆ ਨਾ, ਉਸ ਭਰਾ ਨੇ ਮੇਰਾ ਭਰਾ ਕਬੂਤਰਾਂ ਦੀ ਸ਼ਕਲ ਅਕਲ ਤੇ ਵੀਰੇ ਕਬੂਤਰਾਂ ਦੀ ਖਲੋਣੀ ਦੱਸ ਦਿੰਦੇ ਕਿ ਹਾਂ ਵੀ ਕਬੂਤਰਾਂ ਦੇ ਵਿੱਚ ਕੀ ਗੱਲਬਾਤ ਹੈਗੀ ਹੈ ਔਰ ਕੀ ਨਹੀਂ। ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜਾ ਆਪਣੇ ਕੋਲੇ ਬੈਠਾ ਆ ਤੇ ਹੇਠਾਂ ਦੇ ਤੇ ਨੰਬਰ 90412 26065 ਵਾਲੇ ਜਦੋਂ ਮਰਜ਼ੀ ਆਪਣੇ ਛੋਟੇ ਭਰਾ ਨੂੰ ਯਾਦ ਕਰਕੇ ਟੌਪ ਜਾਨਵਰ ਆਪਣੇ ਘਰ ਤੁਸੀਂ ਮੰਗਵਾ ਸਕਦੇ ਹੋ। ਤੇ ਆਓ ਮੇਰਾ ਭਰਾ, ਹੁਣ ਆਪਾਂ ਤੁਹਾਨੂੰ ਕਰਾਉਂਦੇ ਆ ਜੀ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤੁਹਾਨੂੰ ਸ਼ੌਂਕ ਕਰਾਉਂਦੇ ਆ। ਤੇ ਵੀਡੀਓ ਵਿੱਚ ਮੇਰਾ ਭਰਾ ਤੁਸੀਂ ਲਾਸਟ ਟਾਈਮ ਬਣੇ ਰਹੋ ਤੇ ਦੱਸਿਓ ਵੀ ਬਾਬਿਓ ਕਿੱਦਾਂ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਟੌਪ ਜੋੜਾ। ਹਾਂਜੀ ਵੀ ਬਾਬਿਓ, ਆ ਪਹਿਲਾਂ ਤੁਸੀਂ ਕਬੂਤਰ ਆਪਣੇ ਦੇ ਮੇਰਾ ਭਰਾ ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਸੁਰਖ ਬਾਈ ਜੀ ਖੁਸ਼ਕ ਜਾਮਣੀ ਪੈਰਾਂ ਦਾ ਆਪਣਾ ਇਹ ਕਬੂਤਰ ਹੈ ਜੀ। ਇਸੇ ਕਰਕੇ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਕਬੂਤਰ ਦੇ ਮੇਰਾ ਭਰਾ ਪੈਰ ਹੀ ਵਿਖਾਏ ਨੇ, ਠੀਕ ਹੈ। ਤੇ ਬਾਬਿਓ ਬਾਡੀ ਸਟਰਕਚਰ ਸ਼ਕਲ ਵੀ ਆਪਾਂ ਤੁਹਾਨੂੰ ਵਿਖਾਉਣੇ ਆ। ਆਪਾਂ ਨੂੰ ਕਾਹਲੀ ਕਾਹਦੀ ਆ ਯਾਰ, ਚੈੱਕ ਕਰੋ ਮੇਰਾ ਵੀਰ। ਉਹ ਠਹਿਰ ਜਾ, ਠਹਿਰ ਜਾ। ਲਓ ਜੀ ਬਾਬਿਓ, ਕਰੋ ਚੈੱਕ ਮੇਰਾ ਭਰਾ ਆਪਣੇ ਵੱਡੇ ਕਬੂਤਰ ਦੀ ਕੁਆਲਿਟੀ ਜੀ, pure Hazar ਵਾਲੇ ਕਬੂਤਰਾਂ ਵਿੱਚੋਂ ਜੀ। ਚੈੱਕ ਕਰੋ ਮੇਰਾ ਵੀਰ, ਤੁਹਾਡੇ ਸਾਹਮਣੇ ਆ ਜੀ ਸਕਰੀਨ ਤੇ, ਠੀਕ ਹੈ। ਜ਼ੋਰ ਵਾਲਾ ਕਬੂਤਰ ਆ ਜੀ, ਹੱਥ ਦੇ ਵਿੱਚ ਆ ਕੇ ਕਬੂਤਰ ਗੁੱਸਾ ਕਰਦਾ। ਬਾਕੀ ਮੇਰਾ ਭਰਾ ਜਿਹੜੇ ਕਬੂਤਰਾਂ ਨੇ ਉੱਡਣਾ ਹੁੰਦਾ ਨਾ ਮੇਰਾ ਭਰਾ, ਉਹਨਾਂ ਦੀ ਮੇਰਾ ਵੀਰ ਸ਼ਕਲ ਹੀ ਦੱਸ ਦਿੰਦੀ ਆ। ਆ ਚੈੱਕ ਕਰ ਲਓ ਵੀਰੇ, ਜਾਨਵਰਾਂ ਦੀ ਘੂਰਨੀ ਤੋਂ ਪਤਾ ਲੱਗ ਜਾਂਦਾ ਹਾਂ ਵੀ ਕਬੂਤਰਾਂ ਦੇ ਵਿੱਚ ਕੀ ਗੱਲਬਾਤ ਹੈਗੀ ਆ ਔਰ ਕੀ ਨਹੀਂ।
ਠੀਕ ਆ ਜੀ। ਜਿਹੋ ਜੀ ਨੋਕ ਬਾਬਿਓ, ਉਹੋ ਜੀਆਂ ਪਲਕਾਂ, ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਵੀਰ ਨੀਲੇ ਡੋਰਿਆਂ ਦਾ ਬਾਬਿਓ ਆਪਣਾ ਇਹ ਕਬੂਤਰ ਆ, ਠੀਕ ਆ। ਜੋ ਇਹਦੀ ਅੱਖ ਦੀ ਕੁਆਲਿਟੀ ਆਪਾਂ ਤੁਹਾਨੂੰ ਸ਼ਰੇਆਮ ਮੇਰਾ ਭਰਾ ਵਿਖਾ ਰਹੇ ਆ, ਚੈੱਕ ਕਰ ਲਓ, ਠੀਕ ਆ। ਬਾਕੀ ਹੱਥ ਦੇ ਵਿੱਚ ਆਏ ਕਬੂਤਰ ਜ਼ੋਰ ਬਹੁਤ ਲਾਉਂਦਾ, ਗੁੱਸਾ ਕਰਦਾ ਕਿ ਮੈਨੂੰ ਹੱਥ ਦੇ ਵਿੱਚ ਕਾਹਤੋਂ ਲਿਆਇਆ। ਚੈੱਕ ਕਰ ਲਓ ਪਿੰਜਰੇ ਵਿੱਚ ਕਿਵੇਂ ਖੜਾ ਸੀਗਾ, ਠੀਕ ਆ, ਤੇ ਹੁਣ ਆ ਕੇ ਨਾ ਫੁੱਲ ਜ਼ੋਰ ਲਾਈ ਜਾਂਦਾ ਕਬੂਤਰ, ਦੇਖੋ ਜੀ, ਠੀਕ ਆ। ਹੱਥ ਲਾਉਣਾ ਕਬੂਤਰ ਨੂੰ ਜਰਾ ਨਹੀਂ ਪਸੰਦ। ਤੇ ਆਹ ਬਾਈ ਜੀ ਦੂਜੇ ਬੰਨੇ ਦੀ ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਵੀਰ ਨੀਲੇ ਡੋਰਿਆਂ ਦਾ ਬਾਬਿਓ ਆਪਣਾ ਇਹ ਕਬੂਤਰ ਆ। ਕਰੋ ਚੈੱਕ ਕਰਾਂ ਕੁਆਲਿਟੀ। ਔਰ ਮੇਰਾ ਭਰਾ ਅੱਜ ਵਧੀਆ ਜਿਹਾ ਕਮੈਂਟ ਮੇਰਾ ਭਰਾ ਕਰਕੇ ਜਾਣਾ ਬਾਬਿਓ, ਇਹੋ ਜਿਹੇ ਕਬੂਤਰਾਂ ਦੇ ਬੱਚੇ ਬੁਆਇਆਂ ਤੋਂ ਨਹੀਂ ਬਹਿੰਦੇ ਹੁੰਦੇਗੇ, ਠੀਕ ਹੈ। ਬਾਕੀ ਜਿਹੜੇ ਬੰਦਿਆਂ ਨੇ ਇਹੋ ਜਿਹੇ ਵੱਡੇ ਕਬੂਤਰ ਸਾਂਭ ਕੇ ਰੱਖੇ ਆ, ਇਹੋ ਜਿਹੇ ਝੋਟਿਆਂ ਦੇ ਮੇਰਾ ਭਰਾ ਉਹਨਾਂ ਨੇ ਬੱਚੇ ਉਡਾਏ ਹੋਏ ਨਾ, ਉਹ ਬਾਈ ਸਾਡੀ ਗੱਲ ਦੇ ਨਾਲ ਸਹਿਮਤ ਹੋਣਗੇ। ਹਾਂ, ਬਾਕੀ ਜਿਹੜੇ ਬੰਦਿਆਂ ਨੇ ਤੁਹਾਨੂੰ ਪਤਾ ਫਿਰ ਕਦੇ 12 ਵਜੇ ਤੇ ਕਬੂਤਰ ਨਾ ਉਡਾਇਆ ਹੋਵੇ ਨਾ, ਉਹਨਾਂ ਨੇ ਕਹਿਣਾ ਲਓ ਜੀ ਐਵੇਂ ਬਾਈ ਛੱਡੀ ਜਾਂਦਾ। ਗੱਲ ਹੀ ਕੋਈ ਨਹੀਂ ਮੇਰਾ ਭਰਾ, ਹਰ ਬੰਦਾ ਆਪਦੀ ਸੋਚ ਮੁਤਾਬਕ ਗੱਲ ਕਰਦਾ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ ਜੀ, ਕਰੋ ਚੈੱਕ ਮੇਰਾ ਭਰਾ। ਉਹ ਠਹਿਰ ਜਾ, ਠਹਿਰ ਜਾ, ਦੇਖੋ ਯਾਰ ਕਿੱਡਾ ਕੌੜ ਕਬੂਤਰ, ਹੱਥ ਦੇ ਵਿੱਚ ਆ ਕੇ ਬਹੁਤ ਜ਼ੋਰ ਲਾਉਂਦਾ ਯਾਰ, ਗੁੱਸਾ ਕਰਦਾ ਕਿ ਮੈਨੂੰ ਛੱਡ ਦੇ ਕਰਾਂ। ਬਾਕੀ ਆ ਚੈੱਕ ਕਰ ਲਓ ਮੇਰਾ ਭਰਾ, ਕਿੱਡੇ ਵੱਡੇ ਚੌੜੇ ਨਿੱਘਰ ਪੱਲੇ ਦਾ ਬਾਬਿਓ ਆਪਣਾ ਇਹ ਕਬੂਤਰ ਆ। ਤੇ ਰਹੀ ਗੱਲ ਪੂਛ ਦੀ, ਉਹ ਤੁਹਾਨੂੰ ਪਤਾ ਹੀ ਆ ਜੀ ਕਿ ਕਬੂਤਰ ਆਪਣੇ ਪੂਛ ਕੀ ਰੱਖਦੇ ਨੇ ਔਰ ਕੀ ਨਹੀਂ। ਬਿਲਕੁਲ ਬੰਦ ਪੂਛ, ਜਮਾਂ ਸਿਰੇ ਤਾਈਂ ਕੰਨੀਆਂ। ਤੇ ਆ ਮੇਰਾ ਭਰਾ ਅਗਲਾ ਪੱਲਾ ਚੈੱਕ ਕਰੋ ਜੀ ਆਪਣੇ ਕਬੂਤਰ ਦਾ, ਇੱਕ ਸਾਰ ਚਿਣੇ ਹੋਏ ਵੱਡੇ। ਦੇਖੋ ਯਾਰ ਬਾਹਲਾ ਜ਼ਿਆਦਾ ਚੀੜਾ ਕਬੂਤਰ ਆ ਬਾਬੇ, ਉਹ ਬਾਹਲਾ ਜ਼ਿਆਦਾ ਚੀੜਾ ਕਬੂਤਰ ਆ, ਠੀਕ ਆ। ਹੱਥ ਦੇ ਵਿੱਚ ਆ ਕੇ ਜਮਾਂ ਨਹੀਂ ਰਾਜੀ ਕਬੂਤਰ, ਚੈੱਕ ਕਰ ਲਓ ਕਿੰਨੇ ਵਾਰੀ ਕਬੂਤਰ ਨੇ ਛਡਾਇਆ ਇਹਨੇ। ਇਹ ਆ ਲਓ ਜੀ। ਬਾਕੀ ਚਲੋ ਆਪਾਂ ਹੁਣ ਇਹਦੀ ਮਾਦੀ ਦਾ ਸ਼ੌਂਕ ਕਰਾਉਂਦੇ ਆ। ਤੇ ਆਹ ਸੀਗਾ ਵੀਰੇ ਆਪਣਾ ਮੁਕੰਮਲ ਕਬੂਤਰ, ਬਹੁਤ ਆਪਣਾ ਗੁੱਸਾ ਕਰਦਾ। ਤੇ ਆਓ ਮੇਰਾ ਵੀਰ, ਆਪਾਂ ਹੁਣ ਤੁਹਾਨੂੰ ਇਸ ਕਬੂਤਰ ਦੇ ਨਾਲ ਮਿਲੀ ਵੀ ਮਾਦੀ ਦਾ ਸ਼ੌਂਕ ਕਰਾਉਂਦੇ ਆ, ਕਿਉਂਕਿ ਵੀਰੇ ਕਬੂਤਰ ਬਹੁਤ ਜ਼ਿਆਦਾ ਚੀੜਾ। ਦੇਖੋ ਯਾਰ ਹੱਥ ਵਿੱਚ ਮੈਂ ਪੂਰਾ ਘੁੱਟ ਕੇ ਫੜਿਆ, ਤਾਂ ਕਰਕੇ ਕਬੂਤਰ ਆਪਦਾ ਮੂੰਹ ਥੋੜ੍ਹਾ ਜਿਹਾ ਖੋਲ੍ਹਦਾ, ਤੇ ਜੇ ਇਹਨੂੰ ਹਲਕਾ ਜਿਹਾ ਢਿੱਲਾ ਫੜਾ ਕਬੂਤਰ ਨੇ ਨਿਕਲ ਆਣਾ। ਜਿੱਦਣ ਉਦਣ ਆਪਣੇ ਕੈਮਰਾਮੈਨ ਦੇ ਨਾਲ ਵਿਚਾਰੇ ਨਾਲ ਹੋ ਗਈ ਸੀ ਕਲੋਲ। ਤੇ ਆਹ ਸੀਗਾ ਵੀਰੇ ਆਪਣਾ ਮੁਕੰਮਲ ਕਬੂਤਰ। ਤੇ ਆਓ ਬਾਬੇ ਹੁਣ ਆਪਾਂ ਤੁਹਾਨੂੰ ਕਰਾਉਣੇ ਇਹਦੀ ਮਾਦੀ ਦਾ ਸ਼ੌਂਕ, ਠੀਕ ਹੈ ਜੀ। ਓ ਹਾਂਜੀ ਵੀ ਬਾਬਿਓ, ਆ ਕਰੋ ਚੈੱਕ ਜੀ ਆਪਣੀ ਮਾਦੀ ਦੀ ਕੁਆਲਿਟੀ ਮੇਰਾ ਭਰਾ। ਪਹਿਲਾਂ ਬਾਈ ਜੀ ਤੁਸੀਂ ਆਪਣੀ ਮਾਦੀ ਦਾ ਮੇਰਾ ਭਰਾ ਕੱਦ ਕਾਠ ਪਲੱਸ ਬਾਈ ਜੀ ਬਾਡੀ ਸਟਰਕਚਰ ਚੈੱਕ ਕਰੋ। ਦੇਖੋ ਜੀ ਵਜੂਦ ਆਪਣੀ ਕਬੂਤਰੀ ਦਾ, ਠੀਕ ਹੈ ਜੀ। ਸਟੈਂਡਿੰਗ ਪੋਜੀਸ਼ਨ ਮੇਰਾ ਭਰਾ ਤੁਸੀਂ ਆਪਣੀ ਇਸ ਮਾਦੀ ਦੀ ਚੈੱਕ ਕਰ ਹੀ ਲਿੱਤੀ ਸੀਗੀ, ਠੀਕ ਹੈ ਜੀ, ਕਿ ਕਿਵੇਂ ਨੁਕਰੇ ਘੋੜਿਆਂ ਦੇ ਵਾਂਗੂ ਮੇਰਾ ਭਰਾ ਮਾਦੀ ਆਪਣੀ ਆਹ ਖੜਦੀ ਸੀ। ਗੁਲਾਬੀ ਜੀ ਨੋਕ, ਗੁਲਾਬੀ ਪਲਕਾਂ ਬਾਬਿਓ, ਸਾਫ਼ ਚਿੱਟੀਆਂ ਅੱਖਾਂ ਦੀ ਵੀਰੇ ਆਪਣੀ ਮਦੀਨ ਆ। ਯਾਰ ਬੱਚੇ ਮੇਰਾ ਭਰਾ ਜੋੜੀ ਦੇ ਯਾਰ ਜਾਂਦੇ ਨਹੀਂ, ਠੀਕ ਹੈ ਜੀ, ਜਿੰਨੇ ਮਰਜ਼ੀ ਬੱਚੇ ਉਡਾ ਲਈਏ ਮੇਰਾ ਭਰਾ। ਬਾਕੀ ਆ ਤੁਸੀਂ ਆਪ ਸਿਆਣੇ ਹੋ, ਠੀਕ ਹੈ, ਮੇਰੇ ਕਹਿਣ ਦੇ ਨਾਲ ਨਹੀਂ ਮੇਰਾ ਭਰਾ ਕੁਛ ਹੋਣਾ, ਜਾਨਵਰ ਦੇ ਅੰਦਰ ਨਾ ਮੇਰਾ ਵੀਰ ਕੁਆਲਿਟੀ ਖੁਦ ਝਲਕਦੀ ਹੁੰਦੀ ਮੇਰਾ ਵੀਰ, ਠੀਕ ਹੈ। ਬਾਕੀ ਮਾਦੀ ਤੇਜ਼ ਕਿੰਨੀ ਆ ਉਹ ਤੁਸੀਂ ਲਾਈਵ ਚੈੱਕ ਕਰ ਹੀ ਸਕਦੇ ਹੋ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ ਜੀ, ਪੱਲੇ ਦੀ ਮੇਰਾ ਭਰਾ ਕਰਾਂ ਚੈੱਕ ਕਰੋ ਕੁਆਲਿਟੀ, ਦੇਖੋ ਜੀ ਕਿੱਡੇ ਸਾਫ਼ ਨਿੱਘਰ ਚੌੜੇ ਵੱਡੇ ਪੱਲੇ ਦੀ ਆਪਣੀ ਮਾਦੀ ਹੈ। ਬਾਈ ਜੀ ਬਗਲ ਚੈੱਕ ਕਰ ਲਓ, ਠੀਕ ਆ ਜੀ। ਹਰ ਵੀਡੀਓ ਵਿੱਚ ਆਪਾਂ ਇਹ ਗੱਲ ਗਲਾ ਪਾੜ ਪਾੜ ਕਹੀਦੀ, ਚੈੱਕ ਕਰ ਲਓ ਬਗਲ, ਉਹ ਤੁਹਾਡੇ ਸਾਹਮਣੇ ਆ ਅੱਜ, ਠੀਕ ਆ, ਕੀ ਕੁਆਲਿਟੀ ਹੋਣੀ ਚਾਹੀਦੀ ਔਰ ਕੀ ਨਹੀਂ।
ਠੀਕ ਆ ਜੀ। ਰਹੀ ਗੱਲ ਪੂਛ ਦੀ ਬਾਬਿਓ, ਉਹ ਤੁਹਾਨੂੰ ਪਤਾ ਜੀ ਕਿ ਜਾਨਵਰ ਆਪਣੇ ਪੂਛ ਕੀ ਰੱਖਦੇ ਨੇ ਔਰ ਕੀ ਨਹੀਂ। ਬਿਲਕੁਲ ਬੰਦ ਪੂਛ ਚੈੱਕ ਕਰ ਸਕਦੇ ਹੋ। ਵੈਸੇ ਪੂਛ ਵੀ ਬੰਦ ਆ, ਮਗਰ ਪਰਛਾਵੇਂ ਦੇ ਵਿੱਚ ਵੀ ਬੰਦ ਆਈ ਜਾਂਦੀ ਹੈ। ਠੀਕ ਹੈ, ਬਿਲਕੁਲ ਬਾਬਿਓ ਸਿਰੇ ਤਾਈਂ ਕਬੂਤਰੀ ਜੀ। ਉਹ ਠਹਿਰ ਜਾ, ਠਹਿਰ ਜਾ। ਆ ਲਓ ਬਾਈ ਜੀ, ਆਹ ਮੇਰਾ ਭਰਾ ਅਗਲਾ ਪੱਲਾ ਚੈੱਕ ਕਰ ਲਓ। ਦੇਖੋ ਵੀਰੇ ਕਿੱਡੀ ਵੱਡੀ ਤੇ ਨਿੱਘਰ ਬਗਲ ਦੀ ਆਪਣੀ ਇਹ ਮਾਦੀ ਆ। ਠੀਕ ਹੈ ਜੀ, ਪੂਰੀ ਮੈਂ ਗਰੰਟੀ ਵਾਲੀ ਮੇਰਾ ਭਰਾ ਆਪਣੀ ਮਾਦੀ ਆ। ਠੀਕ ਹੈ, ਚੈੱਕ ਕਰ ਸਕਦੇ ਹੋ ਪੱਲਾ, ਬਿਲਕੁਲ ਬਾਈ ਜੀ ਬੰਦ ਜੋੜ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਆ, ਇਹਦੇ ਛੱਲਾ ਲੱਗਿਆ ਹੋਇਆ, ਲਾਲ ਸੁਰਖ ਪੈਰਾਂ ਦੀ ਮੇਰਾ ਵੀਰ ਆਪਣੀ ਇਹ ਮਾਦੀ ਆ। ਠੀਕ ਹੈ ਜੀ, ਜਿਹੋ ਜੀ ਨੋਕ ਉਹੀ ਆਉਂਦਾ ਨਾ, ਬੰਦ ਜੋੜਾਂ ਦੀ ਆਪਣੀ ਕਬੂਤਰੀ। ਬਾਕੀ ਮੇਰਾ ਭਰਾ ਤੁਸੀਂ ਮਾਦੀ ਦਾ ਵਜੂਦ ਇਸ ਬੰਨੇ ਚੈੱਕ ਕਰ ਸਕਦੇ ਹੋ। ਠੀਕ ਹੈ, ਤੇ ਆਹ ਸੀਗੀ ਮੇਰਾ ਭਰਾ ਆਪਣੀ ਮੁਕੰਮਲ ਮਾਦੀ। ਤੇ ਆਓ ਮੇਰਾ ਭਰਾ ਹੁਣ ਆਪਾਂ ਤੁਹਾਨੂੰ ਜੋੜਾ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣੇ ਆ। ਹਾਂਜੀ ਵੀ ਬਾਬਿਓ, ਆਹ ਦੁਬਾਰਾ ਤੋਂ ਕਰਾਂ ਮੇਰਾ ਭਰਾ ਜੋੜੇ ਆਪਣੀ ਦੀ ਮੇਰਾ ਵੀਰ ਤੁਸੀਂ ਮੁਕੰਮਲ ਬਾਬਿਓ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਤੁਹਾਨੂੰ ਹੁਣ ਆਪਾਂ ਧੁੱਪੇ ਛੱਡ ਕੇ ਵਿਖਾ ਰਹੇ ਹਾਂ। ਠੀਕ ਹੈ ਜੀ, ਇਹ ਚਲੋ ਇਸ ਬਹਾਨੇ ਸਾਡੇ ਜਾਨਵਰ ਵੀ ਧੁੱਪ ਸੇਕ ਲੈਣਗੇ, ਨਾਲੇ ਅਸੀਂ ਨਾਲ ਸਾਡਾ ਕੈਮਰਾਮੈਨ ਬਾਈ ਵੀ ਧੁੱਪ ਸੇਕ ਲਏਗਾ। ਚੈੱਕ ਕਰ ਲਓ ਬਾਬਿਓ ਕੁਆਲਿਟੀ, ਆਪਾਂ ਜੋੜਾ ਤੁਹਾਨੂੰ ਧੁੱਪੇ ਛੱਡ ਕੇ ਵਿਖਾਤਾ ਜੀ। ਠੀਕ ਹੈ ਜੀ, ਮੈਂ ਕਹਿੰਦਾ ਬਾਬਿਓ ਫੁੱਲ ਗਾਰੰਟੀ ਵਾਲਾ ਜੋੜਾ, ਬਚੇ ਜੋੜੀ ਦੇ ਮੇਰਾ ਭਰਾ ਜਿੰਨੇ ਮਰਜ਼ੀ ਡਲ ਗਿਓ ਯਾਰ। ਇੱਕ ਵਾਰੀ ਮੇਰਾ ਵੀਰ ਤੁਸੀਂ ਰੇਟ ਲਾਜ਼ਮੀ ਕਨਫਰਮ ਕਰ ਲਿਓ ਆਕਾਸ਼ ਵੀਰੇ, ਅੱਜ ਵਾਲੀ ਆਪਣੀ ਟੌਪ ਜੋੜੀ ਦਾ ਕੀ ਰੇਟ ਆ ਵੀਰੇ। ਬਚੇ ਯਾਰ ਜੋੜੀ ਦੇ ਜਾਂਦੇ ਨਹੀਂ, ਇਸ ਗੱਲ ਦੀ ਆਪਣੀ ਗਾਰੰਟੀ ਵੀਰੇ ਦਾਅਵਾ ਆ। ਬਾਕੀ ਅੱਗਿਓਂ ਤੁਹਾਡੀ ਕਿਸਮਤ, ਅੱਗਿਓਂ ਤੁਹਾਡੀ ਸਾਂਭ ਜੀ, ਜਿਸ ਹਿਸਾਬ ਨਾਲ ਮੇਰਾ ਭਰਾ ਮਿਹਨਤ ਕਰ ਲਓਗੇ, ਠੀਕ ਆ ਜੀ, ਟਾਈਮ ਇਹਨਾਂ ਨੂੰ ਦੇ ਦੋਗੇ ਮੇਰਾ ਭਰਾ, ਫਿਰ ਗਰਮੀਆਂ ਦੇ ਵਿੱਚ ਮੇਰਾ ਵੀਰ ਤੁਹਾਨੂੰ ਉਹਨਾਂ ਵੱਧ ਚੜ੍ਹ ਕੇ ਮੇਰਾ ਭਰਾ ਜਾਨਵਰ ਤੁਹਾਨੂੰ ਟਾਈਮ ਦੇਣਗੇ ਵੀਰੇ। ਸਾਂਭ, ਖੁਰਾਕ, ਠੀਕ ਹੈ ਜੀ, ਤੇ ਮਿਹਨਤ ਭਾਈ ਜੀ, ਨਸਲ, ਠੀਕ ਹੈ। ਤੇ ਰਹੀ ਗੱਲ ਬਾਬਿਓ ਐਂਡ ਤੇ ਆਪਣੀ ਕਿਸਮਤ ਵੀਰੇ, ਆਹ ਚੀਜ਼ਾਂ ਤੁਹਾਡੇ ਨਾਲ ਹੋਣੀਆਂ ਚਾਹੀਦੀਆਂ ਨੇ, ਫੇਰ ਹੀ ਮੇਰਾ ਭਰਾ ਬੰਦਾ ਬਾਜ਼ੀਆਂ ਦੇ ਵਿੱਚ ਜਾਣ ਜੋਗਾ ਹੁੰਦਾ ਆ। ਠੀਕ ਆ, ਉਹ ਠੀਕ ਆ ਵੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ। ਠੀਕ ਆ ਜੀ, ਇਹੋ ਜਿਹੇ ਟੌਪ ਕੁਆਲਿਟੀ ਦੇ ਸੜੇ ਹੋਏ ਗੂੜ੍ਹੇ ਜਾਮਣੀ ਪੈਰਾਂ ਦੇ ਕਬੂਤਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ। ਕਰ ਦੇ ਸਟਾਪ।